ਹੈਲੋ, ਸਤਿ ਸ਼੍ਰੀ ਅਕਾਲ ਜੀ, welcome back to my new vlog. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਸੀਗਾ ਸਕੂਲ 'ਚ ਕਿਸ਼ੂ ਦੇ ਫੰਕਸ਼ਨ ਤੇ ਇਸ ਲਈ ਉਸਦੇ ਪਾਪਾ ਉਹਦੇ ਨਾਲ ਜਾ ਰਹੇ ਸੀਗੇ ਤੇ ਮੈਂ ਉਹਨਾਂ ਦਾ ਇੱਥੇ ਜਿਹੜੀ ਡਰੈਸ ਸੀ, ਉਹਨਾਂ ਦੀ ਪੈਂਟ ਸ਼ਰਟ, ਰੁਮਾਲ, ਜੁਰਾਬਾਂ ਸਾਰਾ ਕੁਛ ਉਹਨਾਂ ਦਾ ਰੈਡੀ ਕਰਤਾ ਸੀ। ਪਰ ਅੱਜ ਜਿਹੜੀ ਮੇਰੀ ਸਿਹਤ ਆ ਉਹ ਬਿਲਕੁਲ ਵੀ ਠੀਕ ਨਹੀਂ ਸੀਗੀ। ਜ਼ੁਕਾਮ ਸੀਗਾ ਅਤੇ ਹਲਕਾ ਬੁਖਾਰ ਵੀ ਸੀਗਾ, ਪਰ ਫਿਰ ਵੀ ਮੈਂ ਦਵਾਈ ਵਗੈਰਾ ਲੈ ਕੇ ਕਿਸ਼ੂ ਨੂੰ ਤਿਆਰ ਕੀਤਾ ਅਤੇ ਉਹਨਾਂ ਦਾ ਸਾਰਾ ਸਮਾਨ ਰੈਡੀ ਕੀਤਾ। ਮੇਰੀ ਸਿਹਤ ਠੀਕ ਨਾ ਹੋਣ ਕਰਕੇ ਮੈਂ ਨਾਲ ਨਹੀਂ ਜਾ ਪਾਈ, ਨਹੀਂ ਤਾਂ ਮੈਂ ਵੀ ਨਾਲ ਜਾਣਾ ਸੀਗਾ। ਅਤੇ ਫਿਰ ਮੈਂ ਕਿਸ਼ੂ ਦੇ ਪਾਪਾ ਨੂੰ ਵੀ ਉਹਨਾਂ ਨਾਲ ਤੋਰਤਾ ਸੀਗਾ। ਅਤੇ ਉਸ ਤੋਂ ਬਾਅਦ ਮੈਂ ਸਾਰਾ ਚੱਕ ਧਰ ਕਰੀ, ਬੈੱਡ ਵਗੈਰਾ ਸੈੱਟ ਕੀਤੇ ਅਤੇ ਝਾੜੂ ਵਗੈਰਾ ਲਗਾਇਆ ਅਤੇ ਨਹਾ ਕੇ ਮੈਂ ਫਰੈਸ਼ ਹੋ ਗਈ ਸੀਗੀ, ਕਿਉਂਕਿ ਐਂ ਲੱਗਦਾ ਹੁੰਦਾ ਵੀ ਨਹਾ ਕੇ ਵੀ ਸਿਹਤ ਆ ਜਿਹੜੀ ਥੋੜ੍ਹੀ ਬਹੁਤੀ ਸੈੱਟ ਹੋ ਜਾਂਦੀ ਹੁੰਦੀ ਹੈਗੀ। ਪਰ ਫਿਰ ਵੀ ਮੇਰੀ ਮੈਨੂੰ ਲੱਗਦਾ ਸੀ ਕਿ ਅੱਜ ਕੰਮ ਮੇਰੇ ਤੋਂ ਹੋਣਾ ਹੀ ਨਹੀਂ, ਪਰ ਸ਼ਾਮ ਤੱਕ ਮੈਂ ਠੀਕ ਹੋ ਗਈ ਸੀਗੀ। ਦੁਪਹਿਰ ਮੈਂ ਕੋਈ ਵੀਡੀਓ ਨਹੀਂ ਸ਼ੂਟ ਕਰ ਸਕੀ। ਉਸ ਤੋਂ ਬਾਅਦ ਹਰਗੁਣ ਨਾ ਪੰਜ ਕੁ ਵਜੇ ਸੌਂ ਗਿਆ ਸੀਗਾ, ਕਿਉਂਕਿ ਉਸ ਤੋਂ ਪਹਿਲਾਂ ਨਾ ਇਹ ਅੱਜ ਪੌੜੀਆਂ ਤੋਂ ਗਿਰ ਗਿਆ, ਤਿੰਨ ਪੌੜੀਆਂ ਤੋਂ ਡਿੱਗ ਗਿਆ ਅਤੇ ਸੱਟ ਥੋੜ੍ਹੀ ਜਿਹੀ ਨੋਜ਼ 'ਤੇ ਲੱਗੀ ਹੈ, ਵੈਸੇ ਬਚਤ ਰਹਿ ਗਈ। ਅਤੇ ਡਿੱਗਣ ਤੋਂ ਬਾਅਦ ਰੋ ਰੂ ਕੇ ਫਿਰ ਇਹ ਸੋ ਗਿਆ ਸੀਗਾ। ਅਤੇ ਨਾਲ ਹੀ ਅੱਜ ਸਵੇਰ ਦਾ ਨਾ ਲਾਈਟ ਦਾ ਕੱਟ ਲੱਗਿਆ ਹੋਇਆ ਸੀ, ਸੋ ਲਾਈਟ ਸਵੇਰ ਅੱਠ ਵਜੇ ਦੀ ਗਈ ਹੋਈ ਸੀ ਅਤੇ ਪੰਜ ਵਜੇ ਆਈ ਸੀ। ਮੈਨੂੰ ਸੀਗਾ ਕਿ ਸਵੇਰ ਦੇ ਕੱਪੜੇ ਜਿਹੜੇ ਮਸ਼ੀਨ 'ਚ ਪਾਏ ਹੋਏ ਸੀਗੇ ਮੈਂ ਉਹ ਧੋ ਦਾਂ ਹੈ ਨਾ ਫਟਾਫਟ। ਅਤੇ ਅੱਜ ਮੇਰੇ ਚਾਚਾ ਜੀ ਗੱਡੀ ਲੈ ਕੇ ਆਏ ਸੀ, ਉਹਨਾਂ ਨੇ ਨਵੀਂ ਗੱਡੀ ਲਈ ਹੈ ਅਤੇ ਉਹਦਾ ਡੱਬਾ ਲੈ ਕੇ ਆਏ ਸੀ ਉਹ ਲੱਡੂਆਂ ਦਾ। ਮੇਰੇ ਫੇਵਰੇਟ ਲੱਡੂ ਲੈ ਕੇ ਆਏ ਸੀ ਉਹ, ਭੀਮ ਵਾਲੇ ਲੱਡੂ ਬੇਸਣ ਦੇ। ਅਤੇ ਇੱਥੇ ਮੈਂ ਕਿਸੇ ਨੂੰ ਲੱਡੂ ਖਵਾ ਰਹੀ ਸੀਗੀ ਮਿਠਾਈ, ਅਤੇ ਕੋਈ ਗੁਆਂਢਣ ਆਈ ਸੀਗੀ। ਅਤੇ ਉਸ ਤੋਂ ਬਾਅਦ ਆਪਾਂ ਧੋਵਾਂਗੇ ਕੱਪੜੇ ਅਤੇ ਨਾਲੇ ਸਾਰੀ ਜਿਹੜੀ ਦਿਨ ਦੀ ਚੱਕ ਧਰ ਕਰਨੀ ਹੁੰਦੀ ਹੈ, ਕੱਪੜੇ ਲੀੜੇ ਇੱਧਰ ਉੱਧਰ ਖਿਲਰੇ ਹੁੰਦੇ ਨੇ ਉਹ ਚੱਕਾਂਗੇ। ਅਤੇ ਐਂਡ ਤੱਕ ਬਣੇ ਰਹੋ ਬਲੌਗ ਨਾਲ।
ਨਹੀਂ ਤੇਰੇ ਸਾਹਮਣੇ ਮਿੱਠਾ ਪਾਇਆ ਪਿਆ ਲੱਡੂ ਅੱਜ।
ਕੱਪੜੇ ਅੱਜ ਸਵੇਰ ਦੇ ਮਸ਼ੀਨ 'ਚ ਪਾਏ ਸੀਗੇ, ਕਿਉਂਕਿ ਲਾਈਟ ਦਾ ਕੱਟ ਲੱਗ ਗਿਆ ਸੀ ਅੱਠ ਵਜੇ, ਮੈਂ ਪਾਈ ਬੈਠੀ ਸੀ ਉਦੋਂ ਮਸ਼ੀਨ 'ਚ ਕੱਪੜੇ। ਮੈਨੂੰ ਐਂ ਸੀ ਚੱਲ ਧੋ ਦੂੰਗੀ ਹੈ ਨਾ। ਕਹਿੰਦੇ ਤਾਂ ਹੈਗੇ ਸੀ ਪਹਿਲਾਂ ਵੀ ਲਾਈਟ ਦਾ ਕੱਟ ਲੱਗੂਗਾ, ਪਰ ਐਂ ਨਹੀਂ ਸੀਗਾ ਵੀ ਕਿ ਇੰਨੀ ਛੇਤੀ ਲੱਗ ਜੂਗਾ। ਅਤੇ ਮੇਰੇ ਕੱਪੜੇ ਜਿਹੜੇ ਪਾਏ ਪੁਆਏ ਰਹਿ ਗਏ ਮਸ਼ੀਨ 'ਚ। ਅਤੇ ਇੱਥੇ ਗਿੱਲ ਸਾਹਿਬ ਦੀ ਨਵੀਂ ਪੈਂਟ ਸ਼ਰਟ ਸੀ ਜਿਹੜੀ ਮੈਂ ਹੱਥੀਂ ਧੋਊਂਗੀ ਬਾਅਦ, ਉਹਨੂੰ ਮੈਂ ਇੱਕ ਸਾਈਡ 'ਤੇ ਰੱਖ ਰਹੀ ਸੀਗੀ। ਕਈ ਵਾਰ ਮੰਮੀ ਨਾ ਬਿਨਾਂ ਪੁੱਛੇ ਮਸ਼ੀਨ 'ਚ ਸਿੱਟ ਦਿੰਦੇ ਨੇ, ਸੋ ਉਹਨਾਂ ਦੀ ਨਵੀਂ ਪੈਂਟ ਸ਼ਰਟ ਸੀਗੀ। ਮੈਂ ਕਿਹਾ ਚੱਲ ਪਹਿਲੀ ਸਾਈਡ 'ਤੇ ਕਰਦੇ ਇਹਨੂੰ ਹੱਥੀਂ, ਜਦੋਂ ਮੈਨੂੰ ਫੇਰ ਟਾਈਮ ਲੱਗੂਗਾ ਧੋ ਦੂੰਗੀ।
ਲਾਈਟ ਦਾ ਨਾ ਕੱਟ ਲੱਗਦਾ ਰੋਜ਼ ਹੈ ਨਾ, ਕਈ ਵਾਰੀ ਇੱਕ ਦਿਨ ਛੱਡ ਕੇ ਲੱਗਦਾ ਹੈਗਾ, ਤਾਂ ਕਰਕੇ ਮੈਂ ਜਿਹੜੀ ਹੱਥਾਂ ਵਾਲੀ ਮਸ਼ੀਨ ਸੀਗੀ ਉਹ ਪ੍ਰੈਸਿੰਗ ਟੇਬਲ 'ਤੇ ਰੱਖ ਲਈ, ਕਿਉਂਕਿ ਵੀ ਮਤਲਬ ਕਿ ਜਿਹੜੇ ਹੋਰਾਂ ਦੇ ਸਿਉਣ ਵਾਲੇ ਕੱਪੜੇ ਹੁੰਦੇ ਨੇ ਹੈ ਨਾ, ਉਹ ਤਾਂ ਚੱਲ ਅਗਲੇ ਨੂੰ ਕਿਹਾ ਜਾਂਦਾ ਵੀ ਲਾਈਟ ਨਹੀਂ ਹੈਗੀ ਜਾਂ ਚੱਲ ਵੀ ਰਾਤ ਬਰਾਤੇ ਸਿਉਂਤੇ ਜਾਂਦੇ ਨੇ, ਪਰ ਜਿਹੜੇ ਅਲਟਰੇਸ਼ਨ ਵਾਲੇ ਆਪਦੇ ਘਰ ਦੇ ਕੱਪੜੇ ਹੁੰਦੇ ਨੇ ਹੈ ਨਾ, ਜਿਵੇਂ ਬੱਚਿਆਂ ਦੀ ਕੋਈ ਨਿੱਕਰ ਵਗੈਰਾ ਉੱਧੜ ਗਈ ਜਾਂ ਉਹਨਾਂ ਦੀ ਪਜਾਮੀ ਉੱਧੜ ਗਈ ਹੈ ਨਾ, ਜਾਂ ਆਪਦਾ ਕੋਈ ਹੈ ਨਾ, ਜਾਂ ਗਿੱਲ ਸਾਹਿਬ ਦੀ ਟੀ ਸ਼ਰਟ, ਕੋਈ ਸ਼ਰਟ ਵਗੈਰਾ, ਤਾਂ ਜਿਹੜੀ ਅਲਟਰੇਸ਼ਨ ਕਰਨੀ ਹੁੰਦੀ ਹੈ ਘਰੇ ਜ਼ਰੂਰੀ ਹੁੰਦੀ ਹੈ, ਤਾਂ ਮੈਂ ਆਹ ਵਾਲੀ ਮਸ਼ੀਨ ਜਿੰਨੇ ਦਿਨ ਕੱਟ ਲੱਗੂਗਾ ਮੈਂ ਪ੍ਰੈਸਿੰਗ ਟੇਬਲ 'ਤੇ ਰੱਖ ਲਈ। ਅਤੇ ਉੱਦਾਂ ਵੀ ਮਤਲਬ ਕਿ ਜਦੋਂ ਨਹੀਂ ਵੀ ਕੱਟ ਲੱਗਦਾ ਲਾਈਟ ਦਾ ਹੈ ਨਾ, ਤਾਂ ਥੋੜ੍ਹੀ ਬਹੁਤੀ ਸਿਉਣ ਹੈ ਜਿਹੜੀ ਉਹ ਇੱਥੇ ਖੜ੍ਹ ਕੇ ਮਾਰੀ ਜਾਂਦੀ ਹੈ, ਤੁਰਤ ਮਾਰੀ ਜਾਂਦੀ ਹੈ, ਕਿਉਂਕਿ ਬਾਅਦ 'ਚ ਜਦੋਂ ਮੈਂ ਮਾਰਦੀ ਨਾ ਸਿਉਣ ਫਿਰ ਮੈਂ ਭੁੱਲ ਜਾਂਦੀ ਹਾਂ। ਫਿਰ ਜਦੋਂ ਪਾਉਣਾ ਹੁੰਦਾ ਕੱਪੜਾ ਬੱਚਿਆਂ ਨੇ ਜਾਂ ਗਿੱਲ ਸਾਹਿਬ ਨੇ, ਤਾਂ ਫਿਰ ਬਹੁਤ ਰੌਲਾ ਪੈਂਦਾ ਹੈਗਾ, ਲੜਾਈ ਹੋ ਜਾਂਦੀ ਹੈ। ਸੋ ਤਾਂ ਕਰਕੇ ਆਹ ਵਾਲੀ ਮਸ਼ੀਨ ਨਾ ਮੈਂ ਪ੍ਰੈਸਿੰਗ ਟੇਬਲ 'ਤੇ ਹੀ ਰੱਖ ਲਈ। ਬਾਕੀ ਆਹ ਅੱਜ ਕਿਸੇ ਦੀਆਂ ਜਿਹੜੀਆਂ ਬਨੈਣਾਂ ਕੱਟੀਆਂ ਸੀਗੀਆਂ, ਅਤੇ ਦਿਨੇ ਕਿਉਂਕਿ ਲਾਈਟ ਹੈ ਨਹੀਂ ਸੀ ਤਾਂ ਕਟਿੰਗ ਦਾ ਥੋੜ੍ਹਾ ਬਹੁਤਾ ਕੰਮ ਕਰ ਲਿਆ ਸੀ। ਆ ਕਿਸੇ ਦੀ ਲਾਈਨਿੰਗ ਵਾਲੀ ਸਲਵਾਰ ਕੱਟੀ ਸੀਗੀ, ਸਲਵਾਰ ਕੱਟ ਕੇ ਮੈਂ ਉੱਧਰ ਦੀਦੀ ਘਰੇ ਭੇਜ ਭੇਜਤੀ ਸੀ ਜਿਹੜੇ ਸਲਵਾਰਾਂ ਸਿਉਂਦੇ ਨੇਗੇ। ਅਤੇ ਆ ਬਾਕੀ ਹੈ ਨਾ ਜਿਹੜਾ ਕੋਈ ਵੀ ਵਾਧੂ ਸਮਾਨ ਹੁੰਦਾ, ਜਦੋਂ ਕਿਸੇ ਗੈਸਟ ਨੇ ਆਉਣਾ ਹੁੰਦਾ ਹੈ ਨਾ, ਜਾਂ ਕੋਈ ਵੀ ਮੈਨੂੰ ਐਂ ਹੁੰਦਾ ਫਟਾਫਟ ਸਮਾਨ ਚੱਕਣਾ ਹੈਗਾ, ਤਾਂ ਮੈਂ ਇੱਧਰ ਉੱਧਰ ਵਾਲਾ ਸਾਰਾ ਸਮਾਨ ਹੈ ਜਿਹੜਾ ਆਹ ਪ੍ਰੈਸਿੰਗ ਟੇਬਲ 'ਤੇ ਇਕੱਠਾ ਕਰਕੇ ਰੱਖ ਦਿੰਦੀ ਹਾਂ ਵੀ ਹੈ ਨਾ, ਜਦੋਂ ਮੈਨੂੰ ਲੱਗਦਾ ਵੀ ਟਾਈਮ ਲੱਗਿਆ ਹੈ ਨਾ, ਤਾਂ ਸਾਰੀ ਜਗ੍ਹਾ 'ਤੇ ਆਪੋ ਆਪਣੀ ਜਗ੍ਹਾ 'ਤੇ ਚੀਜ਼ਾਂ ਰੱਖ ਦਿੰਦੀ ਹੁੰਦੀ ਹਾਂ। ਜਿਵੇਂ ਹਾਂ ਆਹ ਨਾ ਬੱਚਿਆਂ ਨੇ ਖੇਡਦੇ ਖੇਡਦੇ ਚੱਕ ਲਿਆ ਸੀ, ਤਾਂ ਮੈਂ ਫਟਾਫਟ ਹਰਗੁਣ ਤੋਂ ਖੋਹਿਆ। ਕੀ ਹੁੰਦਾ ਇਹ ਜੋ ਵੀ ਟੋਇਲਟ ਸਾਫ਼ ਕਰਨ ਵਾਲਾ, ਮੈਨੂੰ ਇਹਦਾ ਨਾਮ ਨਹੀਂ ਪਤਾ ਹੈਗਾ ਗਾ। ਅਤੇ ਸਾਰੀਆਂ ਚੀਜ਼ਾਂ ਫਿਰ ਮੈਂ ਜਦੋਂ ਮੈਨੂੰ ਟਾਈਮ ਲੱਗਦਾ ਨਾ, ਖੁੱਲ੍ਹਾ ਟਾਈਮ ਹੁੰਦਾ, ਫਿਰ ਮੈਂ ਸਾਰੀਆਂ ਆਪੋ ਆਪਦੀ ਜਗ੍ਹਾ 'ਤੇ ਧਰ ਦਿੰਦੀ ਹੁੰਦੀ ਹਾਂ ਇਹ ਤੋਂ ਚੱਕ ਕੇ ਪ੍ਰੈਸਿੰਗ ਟੇਬਲ ਤੋਂ। ਅਤੇ ਇੱਕ ਵਾਰੀ ਫਟਾਫਟ ਜਦੋਂ ਮੈਂ ਵੀ ਘਰ ਦੀਆਂ ਇੱਧਰ ਉੱਧਰ ਪਈਆਂ ਚੀਜ਼ਾਂ ਖਿੰਡੀਆਂ ਹੋਈਆਂ ਚੱਕਣੀਆਂ ਹੁੰਦੀਆਂ ਨੇ, ਤਾਂ ਮੈਂ ਪ੍ਰੈਸਿੰਗ ਟੇਬਲ 'ਤੇ ਇੱਕ ਵਾਰੀ ਇਕੱਠੀਆਂ ਕਰ ਦਿੰਦੀ ਹੁੰਦੀ ਹਾਂ। ਵੈਸੇ ਤਾਂ ਇਹ ਸਾਹਮਣੇ ਹੈਗਾ ਅਤੇ ਪਰ ਮੈਨੂੰ ਈਜ਼ੀ ਲੱਗਦਾ ਇਹਦੇ ਉੱਤੇ ਵੀ ਖੜ੍ਹੀ ਖੜ੍ਹੀ ਫਿਰ ਮੈਂ ਸਾਰੀਆਂ ਚੀਜ਼ਾਂ ਦੀ ਸੈਟਿੰਗ ਕਰ ਦਿੰਦੀ ਹੁੰਦੀ ਹਾਂ ਵੀ ਕਿਹੜੀ ਚੀਜ਼ ਆਪਦੀ ਆਪਦੀ ਜਗ੍ਹਾ 'ਤੇ ਰੱਖ ਦਿੰਦੀ ਹੁੰਦੀ ਹੈਗੀ।
ਘਰ ਦੇ ਵਿੱਚ ਚੱਕ ਧਰ ਭਾਵੇਂ ਸਾਰਾ ਦਿਨ ਕਰੀ ਜਾਈਏ, ਪਰ ਫੇਰ ਵੀ ਕੁਛ ਨਾ ਕੁਛ ਖਲਾਰਾ ਪੈਂਦਾ ਹੀ ਰਹਿੰਦਾ, ਮਗਰ ਦੀ ਮਗਰ ਪੈਂਦਾ ਹੀ ਰਹਿੰਦਾ, ਹੈ ਨਾ। ਅਤੇ ਅੱਜ ਹਰਗੁਣ ਡਿੱਗੇ ਕਰਕੇ ਨਾ ਮੇਰਾ ਮਤਲਬ ਕਿ ਮੂਡ ਖਰਾਬ ਹੋ ਗਿਆ। ਮੈਂ ਕਮ ਸੇ ਕਮ ਘੰਟਾ ਡੇਢ ਘੰਟਾ ਉਹਨੂੰ ਗੋਦੀ 'ਚ ਲੈ ਕੇ ਬੈਠੀ ਰਹੀ ਅਤੇ ਤਾਂ ਕਰਕੇ ਨਾ ਕੰਮ ਜੇ ਸ਼ਾਮ ਨੂੰ ਫੁੱਲ ਗਏ ਸੀ, ਕੁਛ ਲਾਈਟ ਨਹੀਂ ਸੀ ਦਿਨੇ ਤਾਂ ਕਰਕੇ। ਅਤੇ ਹੁਣ ਟਾਈਮ ਹੋਇਆ ਹੋਇਆ ਸੀ ਪੌਣੇ ਕੁ ਛੇ ਦਾ ਅਤੇ ਮੈਂ ਚੱਕ ਧਰ ਕਰ ਰਹੀ ਸੀਗੀ ਅਤੇ ਬੈੱਡਸ਼ੀਟ ਵਗੈਰਾ ਸੈੱਟ ਕਰ ਰਹੀ ਸੀ, ਕਿਉਂਕਿ ਗੈਸਟ ਆਏ ਸੀਗੇ ਅੱਜ ਥੋੜ੍ਹਾ ਜਿਹਾ, ਤਾਂ ਕਰਕੇ ਵੀ ਜ਼ਿਆਦਾ ਖਿਲਾਰਾ ਪੈ ਗਿਆ ਸੀਗਾ। ਜਦੋਂ ਇਸ ਟਾਈਮ 'ਤੇ ਮੈਂ ਵੀਡੀਓ ਸ਼ੂਟ ਕਰ ਰਹੀ ਸੀ, ਮੰਮੀ ਨਾ ਟੈਂਕੀ ਮਤਲਬ ਕਿ ਮੋਟਰ ਛੱਡ ਕੇ ਮੱਥਾ ਟੇਕਣ ਚਲੇ ਗਏ ਗੁਰਦੁਆਰਾ ਸਾਹਿਬ, ਅਤੇ ਮੈਨੂੰ ਵੀ ਅੰਦਰ ਪਤਾ ਨਹੀਂ ਲੱਗਿਆ ਹੈਗਾ ਅਤੇ ਟੈਂਕੀ ਭਰ ਭਰ ਕੇ ਨਾ ਸਾਡੇ ਅੰਦਰ ਰਸੋਈ 'ਚ ਡਿੱਗਦੀ ਹੈ ਸ਼ੰਕ 'ਚ ਪਾਣੀ, ਅਤੇ ਸਾਰਾ ਪਾਣੀ ਬਾਹਰ ਉਛਲ ਗਿਆ। ਅਤੇ ਉਸ ਤੋਂ ਬਾਅਦ ਮੈਂ ਵਾਈਪਰ ਨਾਲ ਸਾਰਾ ਠੀਕ ਕੀਤਾ, ਸਾਰੇ ਮੈਟ ਸੀ ਜਿਹੜੇ ਉਹ ਰਸੋਈ ਵਾਲੇ ਗਿੱਲੇ ਹੋ ਗਏ ਸੀਗੇ। ਕੰਮ ਕਹਿੰਦੇ ਜਦੋਂ ਕਾਹਲੀ ਹੁੰਦੀ ਆ ਹੋਰ ਵੀ ਕੰਮ ਵਧੀ ਜਾਂਦਾ ਰਹਿੰਦਾ ਹੈਗਾ। ਅਤੇ ਇੱਧਰ ਸੋਫੇ 'ਤੇ ਵੀ ਕਾਫੀ ਜਿਹੜਾ ਸਮਾਨ ਸੀ, ਇਹ ਸੂਟ ਸੂਟਾਂ ਵਾਲਾ ਲਿਫਾਫਾ ਸੀ, ਕਿਸੇ ਨੇ ਮੇਰੇ ਪਿੰਡੋਂ ਸੂਟ ਸਟਿਚਿੰਗ ਕਰਾਏ ਸੀ ਟੇਲਰ ਤੋਂ, ਅਤੇ ਉਹ ਲਿਆ ਕੇ ਦਿੱਤੇ ਸੀ ਚਾਚੇ ਹੋਰਾਂ ਨੇ। ਅਤੇ ਬਾਕੀ ਹਰਗੁਣ ਨਾ ਡਰਾਇੰਗ ਰੂਮ 'ਚੋਂ ਅਤੇ ਦੂਸਰੇ ਰੂਮ 'ਚੋਂ ਵੀ ਸਿਰਹਾਣੇ ਖਿੱਚ ਖਿੱਚ ਕੇ ਲਿਆ ਕੇ ਸਾਰੇ ਸੋਫੇ 'ਤੇ ਇਕੱਠੇ ਕਰ ਦਿੰਦਾ ਹੈਗਾ। ਅਤੇ ਮੰਮੀ ਇੱਥੇ ਰੋਟੀ ਪਕਾਉਣ ਦੀ ਤਿਆਰੀ ਕਰ ਰਹੇ ਸੀਗੇ। ਰੋਟੀ ਮੰਮੀ ਪਕਾਉਂਦੇ ਹੁੰਦੇ ਨੇ ਸੁਬਾਹ ਵੀ ਸ਼ਾਮ ਵੀ, ਅਤੇ ਮੈਂ ਦੂਸਰਾ ਤੋਰੇ ਫੇਰੇ ਦਾ ਕੰਮ ਕਰ ਲੈਂਦੀ ਹੁੰਦੀ ਹਾਂ। ਅਤੇ ਇੱਥੇ ਆਹ ਵਾਲਾ ਮੈਟ ਸੀ ਜਿਹੜਾ ਉਹ ਸਾਰਾ ਗਿੱਲਾ ਹੋ ਗਿਆ ਸੀ, ਕਿਉਂਕਿ ਪਾਣੀ ਆ ਗਿਆ ਸੀ ਰਸੋਈ 'ਚ। ਅੱਜ ਮੈਂ ਹਰਗੁਣ ਨੂੰ ਨਵਾਇਆ ਨਹੀਂ ਸੀਗਾ, ਕਿਉਂਕਿ ਮੰਮੀ ਨੇ ਕਿਹਾ ਸੀ ਉੱਧਰਲਿਆਂ ਨੇ ਕਿ ਸੱਟ ਵੱਜੀ ਹੈ, ਤੂੰ ਅੱਜ ਨਾ ਨਵਾ, ਮੁੰਡਾ ਡਿੱਗਿਆ, ਕਈ ਵਾਰੀ ਹੋਰ ਸੱਟ ਹੋਵੇ ਤਾਂ ਕਹਿੰਦੇ ਨਵਾਉਂਦੇ ਨਹੀਂ ਹੁੰਦੇ ਗੇ। ਕੁਛ ਸਿਆਣਿਆਂ ਦੀ ਮਤਲਬ ਕਿ ਗੱਲ ਹੈ ਇਹ ਕਹੀ ਹੋਈ ਵੀ ਬੱਚਾ ਜਦੋਂ ਡਿੱਗ ਜੇ ਤਾਂ ਨਵਾਉਣਾ ਨਹੀਂ ਚਾਹੀਦਾ। ਅਤੇ ਇੱਥੇ ਮੈਂ ਸਾਰਾ ਪ੍ਰੈਸਿੰਗ ਟੇਬਲ ਦੀ ਵੀ ਚੱਕ ਧਰ ਕਰਤੀ ਸੀ ਅਤੇ ਡਰਾਇੰਗ ਰੂਮ ਦੀ ਵੀ ਸਾਰਾ ਜਿਹੜਾ ਸਮਾਨ ਸੀਗਾ ਇੱਧਰ ਉੱਧਰ ਪਿਆ ਖਲਾਰਾ ਉਹ ਮੈਂ ਚੱਕਤਾ ਸੀਗਾ। ਅਤੇ ਸੁਬਾਹ ਨਾ ਫਿਰ ਕੰਮ ਸੌਖਾ ਹੋ ਜਾਂਦਾ ਕਰਨਾ, ਸੁਬਾਹ ਝਾੜੂ ਵਗੈਰਾ ਕੱਢਣਾ, ਅਤੇ ਜੇ ਸ਼ਾਮ ਨੂੰ ਚੱਕ ਧਰ ਕਰਦੀ। ਅਤੇ ਇੱਥੇ ਮੇਰਾ ਗੁੰਨੂ ਵੀ ਉੱਠ ਖੜਿਆ ਸੀਗਾ ਅਤੇ ਰੋ ਰਿਹਾ ਸੀਗਾ। ਅਤੇ ਚਲੋ ਜੀ, ਉਸ ਤੋਂ ਬਾਅਦ ਸੱਤ ਵੱਜ ਕੇ ਚਾਲੀ ਮਿੰਟ ਹੋਏ ਹੋਏ ਸੀ ਅਤੇ ਇਸ ਟਾਈਮ ਮੈਂ ਨਹਾ ਕੇ ਦੁਬਾਰਾ ਫਰੈਸ਼ ਹੋ ਗਈ ਸੀਗੀ ਅਤੇ ਗਿੱਲ ਸਾਹਿਬ ਹਲੇ ਨਹੀਂ ਆਏ ਸੀ। ਅਤੇ ਇੱਥੇ ਆਪਾਂ ਆਪਣੇ ਬਲੌਗ the and ਕਰਾਂਗੇ ਅਤੇ ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੇ ਜਿਹੇ ਬਲੌਗ ਦੇ ਵਿੱਚ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।